ਏਅਰਪੋਰਟ 'ਤੇ ਸਫਾਈ ਕਰਨ ਵਾਲੇ ਇਸ ਬੰਦੇ ਦੀ ਕਿਸਮਤ ਇਸ ਤਰੀਕੇ ਨਾਲ ਬਦਲਣ ਵਾਲੀ ਸੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹਦੀਆਂ ਪੁਸ਼ਤਾਂ ਬਹਿ ਕੇ ਖਾਣਗੀਆਂ। ਗੱਲ ਕੀ ਹੁੰਦੀ ਆ, ਪੂਰੀ ਸਟੋਰੀ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਲੱਗਿਆ। ਗੱਲ ਕੀ ਬਣਦੀ ਆ ਕਿ ਇਹ ਬੰਦਾ ਏਅਰਪੋਰਟ ਦੇ ਉੱਪਰ ਇੱਕ ਸਫਾਈ ਕਰਮਚਾਰੀ ਹੁੰਦਾ। ਆਪਣੇ ਰੂਟੀਨ ਦੇ ਮੁਤਾਬਕ ਇਹ ਬੰਦਾ ਸਵੇਰੇ ਆਪਦੀ ਜੋਬ 'ਤੇ ਆਉਂਦਾ, ਆ ਕੇ ਜਦੋਂ ਜਿਹੜੇ ਡਸਟਬਿਨ ਭਰੇ ਵੇ ਹੁੰਦੇ ਆ, ਉਹਨਾਂ ਨੂੰ ਖਾਲੀ ਕਰਨ ਦੇ ਵਿੱਚ ਲੱਗ ਜਾਂਦਾ। ਤਾਂ ਲਾਸਟ ਇੱਕ ਡਸਟਬਿਨ ਬਚ ਜਾਂਦਾ, ਜਿਹਨੂੰ ਕਿ ਇਹ ਖਾਲੀ ਕਰਨ ਲੱਗਦਾ ਤੇ ਉਹ ਨਾ ਥੋੜ੍ਹਾ ਜਿਹਾ ਇਹਨੂੰ ਭਾਰੀ ਮਹਿਸੂਸ ਹੁੰਦਾ, ਐਂ ਲੱਗਦਾ ਵੀ ਜਿਵੇਂ ਕੋਈ ਭਾਰੀ ਚੀਜ਼ ਹੁੰਦੀ ਹੈ ਵਿੱਚ। ਤਾਂ ਇਹਨੇ ਕੀ ਕੀਤਾ, ਉਸ ਡਸਟਬਿਨ ਨੂੰ ਉਲਟਾ ਕੀਤਾ, ਟੇਢਾ ਕੀਤਾ ਯਾਨੀ ਕਿ, ਤਾਂ ਉਹਦੇ ਵਿੱਚੋਂ ਇੱਕ ਇੱਟ ਵਰਗੀ ਚੀਜ਼ ਬਾਹਰ ਨਿਕਲੀ, ਜਿਹੜੀ ਕਿ ਅਖਬਾਰ ਦੇ ਵਿੱਚ ਲਪੇਟੀ ਹੋਈ ਸੀਗੀ। ਤਾਂ ਇਹਨੇ ਜਦੋਂ ਉਹਨੂੰ ਖੋਲ੍ਹ ਕੇ ਦੇਖਿਆ ਤਾਂ ਉਹਦੇ ਵਿੱਚ ਸੋਨੇ ਦੀ ਇੱਟ ਨਿਕਲੀ। ਇਹ ਬੰਦਾ ਸਾਊਥ ਕੋਰੀਆ ਦਾ ਤੇ ਸਾਊਥ ਕੋਰੀਆ ਦੇ ਹੀ ਕਿਸੇ ਏਅਰਪੋਰਟ 'ਤੇ ਜਿਹੜਾ ਕਿ ਕੰਮ ਕਰਦਾ ਸੀਗਾ। ਫਿਰ ਉਹ ਜਦੋਂ ਸੋਨੇ ਦੀ ਇੱਟ ਨਿਕਲਦੀ ਆ ਤਾਂ ਇਹ ਬੰਦਾ ਉਸ ਇੱਟ ਨੂੰ ਆਪਦੇ ਵੱਡੇ ਮੁਲਾਜ਼ਮਾਂ ਤੱਕ ਪਹੁੰਚਾ ਦਿੰਦਾ, ਉਹਨਾਂ ਨੂੰ ਇਹ ਦੱਸ ਦਿੰਦਾ ਵੀ ਆਹ ਮੈਨੂੰ ਇੱਟ ਮਿਲੀ ਆ, ਕਿਉਂਕਿ ਇਹ ਕਹਿੰਦਾ ਵੀ ਮੈਂ ਫੜੇ ਜਾਣ ਦੇ ਡਰ ਤੋਂ ਮੈਨੂੰ ਐਂ ਲੱਗਦਾ ਸੀ ਵੀ ਜੇ ਮੈਂ ਇਹਨੂੰ ਚੋਰੀ ਲੈ ਕੇ ਗਿਆ ਤਾਂ ਹੋ ਸਕਦਾ ਵੀ ਮੈਂ ਇਸ ਤੋਂ ਫੜਿਆ ਜਾਵਾਂ। ਤਾਂ ਕਰਕੇ ਕਹਿੰਦਾ, ਵੈਸੇ ਵੀ ਕਹਿੰਦਾ ਮੈਨੂੰ ਕੋਈ ਬੇਈਮਾਨੀ ਕਰਨੀ ਕਹਿੰਦਾ ਮੇਰੇ ਮਨ 'ਚ ਆਈ ਨਹੀਂ ਇਸ ਗੱਲ ਨੂੰ ਲੈ ਕੇ। ਤਾਂ ਜਦੋਂ ਇਹਦੀਆਂ ਇੰਟਰਵਿਊਆਂ ਸੁਣਦੇ ਹਾਂ ਆਪਾਂ ਨੂੰ, ਉਦੋਂ ਇਹਦੀਆਂ ਇਹ ਗੱਲਾਂ ਦਾ ਪਤਾ ਲੱਗਦਾ। ਤਾਂ ਫਿਰ ਇਹਨੇ ਆਪਦੀ ਜਿਹੜੀ ਉਹ ਇੱਟ ਇਹਨੂੰ ਮਿਲੀ ਸੀਗੀ, ਇਹਨੇ ਉਹ ਆਪਦੇ ਵੱਡੇ ਮੁਲਾਜ਼ਮਾਂ ਨੂੰ ਦੇ ਤੀ। ਤਾਂ ਵੱਡੇ ਮੁਲਾਜ਼ਮਾਂ ਨੇ ਏਅਰਪੋਰਟ ਦੇ ਮਾਲਖਾਨੇ ਦੇ ਵਿੱਚ ਉਹਨੂੰ ਰੱਖਤਾ। ਰੱਖਣ ਤੋਂ ਬਾਅਦ ਲਗਭਗ 2 ਮਹੀਨੇ ਦਾ ਸਮਾਂ ਹੁੰਦਾ ਵੀ ਜੇਕਰ ਕੋਈ ਚੀਜ਼ ਲੱਭੀ ਵੀ ਕਿਸੇ ਨੂੰ ਮਿਲਦੀ ਆ ਤਾਂ ਉਹਨੂੰ ਜੇਕਰ ਕੋਈ ਲਿਜਾਣਾ ਚਾਹਵੇ ਤਾਂ 2 ਮਹੀਨਿਆਂ ਦੇ ਵਿੱਚ ਵਿੱਚ ਜੇ ਕੋਈ ਆ ਕੇ ਲੈ ਕੇ ਜਾਂਦਾ ਤਾਂ ਠੀਕ ਆ, ਨਹੀਂ ਤਾਂ ਫਿਰ ਅੱਗੇ ਉਹਦਾ ਏਅਰਪੋਰਟ ਕਮਿਊਨਿਟੀ ਸੋਚਦੀ ਆ ਵੀ ਉਹਨੇ ਕੀ ਕਰਨਾ, ਏਅਰਪੋਰਟ ਵਾਲੇ ਆਪਦਾ ਦੇਖਦੇ ਆ ਵੀ ਕੀ ਕਰਨਾ। ਤਾਂ ਉਸ ਤੋਂ ਬਾਅਦ ਇਹਦੀ ਭਾਲ ਸ਼ੁਰੂ ਕੀਤੀ ਜਾਂਦੀ ਆ ਅਖਬਾਰਾਂ ਦੇ ਵਿੱਚ, ਨਿਊਜ਼ਾਂ ਦੇ ਵਿੱਚ, ਹੋਰ ਤਰੀਕਿਆਂ ਨਾਲ, ਜਿਹੜੀਆਂ ਕਿ ਏਅਰਪੋਰਟ ਦੀਆਂ CCTV ਕੈਮਰੇ ਸੀਗੇ ਵੀ ਸ਼ਾਇਦ ਉਹਨਾਂ 'ਚ ਕੁਝ ਪਤਾ ਲੱਗ ਸਕੇ, ਬਟ ਪਤਾ ਨਹੀਂ ਲੱਗਦਾ ਗਾ। ਜਦੋਂ ਨਾ ਪਤਾ ਲੱਗਿਆ ਤਾਂ ਜਿਹੜੀ ਏਅਰਪੋਰਟ ਕਮੇਟੀ ਸੀਗੀ, ਉਹਨਾਂ ਨੇ ਸਾਰਿਆਂ ਨੇ ਇਸ ਗੱਲ ਦਾ ਫੈਸਲਾ ਕੀਤਾ ਵੀ ਇਹ ਜਿਹੜੀ ਇੱਟ ਜਿਹੜੇ ਬੰਦੇ ਨੂੰ ਮਿਲੀ ਆ, ਆਪਾਂ ਉਸੇ ਨੂੰ ਹੀ ਦੇ ਦਿੰਦੇ ਹਾਂ। ਇਹੀ ਹੀ ਕਾਨੂੰਨ ਸੀਗਾ ਉਹਨਾਂ ਦਾ। ਤਾਂ ਉਹਨਾਂ ਨੇ ਇਹ ਜਿਹੜੀ ਇੱਟ ਸੀਗੀ ਇਸ ਸਫਾਈ ਕਰਮਚਾਰੀ ਨੂੰ ਦੇ ਤੀ, ਜਿਸ ਦੀ ਕਿ ਉਸ ਸਮੇਂ ਕੀਮਤ 3,27,000 ਡਾਲਰ ਸੀਗੀ। ਜੇਕਰ ਆਪਾਂ ਅੱਜ ਦੇ ਸਮੇਂ ਇਸ ਕੀਮਤ ਦੀ ਗੱਲ ਕਰੀਏ ਤਾਂ ਲਗਭਗ ਇੰਨੇ ਕੁ ਬਣਦੇ ਆ। ਤਾਂ ਉਹ ਇਹ ਵੇਖੋ, ਇਸ ਬੰਦੇ ਦੀ ਜਿਹੜੀ ਕਿ ਕਿਸਮਤ ਬਦਲ ਗਈ, ਹੈ ਨਾ। ਹੁਣ ਆਪਾਂ ਨੂੰ ਇਸ ਗੱਲ ਦਾ ਵੀ ਪਤਾ, ਏਅਰਪੋਰਟ ਕਮਿਊਨਿਟੀ ਨੂੰ ਵੀ ਇਸ ਗੱਲ ਦਾ ਪਤਾ ਹੈਗਾ ਵੀ ਜਿਹੜਾ ਕਿ ਏਅਰਪੋਰਟ ਆ, ਏਅਰਪੋਰਟ ਦੇ ਹਰ ਇੱਕ ਦੇਸ਼ ਦੇ ਏਅਰਪੋਰਟ ਦੇ ਰਾਹੀਂ ਬਹੁਤ ਲੋਕ ਆ ਜਿਹੜੇ ਕਿ ਕੋਈ ਇਲੀਗਲ ਕੰਮ ਕਰਦੇ ਆ, ਤਾਂ ਉਹ ਇੱਥੋਂ ਇੱਦਾਂ ਮਾਲ ਇੱਧਰ ਉੱਧਰ ਲੈ ਕੇ ਜਾਂਦੇ ਰਹਿੰਦੇ ਆ। ਹੋ ਸਕਦਾ ਕਿਸੇ ਨੇ ਫੜੇ ਜਾਣ ਦੇ ਡਰ ਤੋਂ ਇਸ ਇੱਟ ਨੂੰ ਜਿਹੜਾ ਕਿ ਡਸਟਬਿਨ ਦੇ ਵਿੱਚ ਸਿੱਟ ਦਿੱਤਾ ਹੋਵੇ, ਪਰ ਅਸਲ ਵਜ੍ਹਾ ਅੱਜ ਤੱਕ ਕਿਸੇ ਨੂੰ ਵੀ ਪਤਾ ਨਹੀਂ ਲੱਗੀ ਗੀ। ਫਿਰ ਜਦੋਂ ਇਸ ਬੰਦੇ ਨੂੰ ਇੱਟ ਇਹ ਦਿੱਤੀ ਤਾਂ ਉਸ ਤੋਂ ਬਾਅਦ ਇਸ ਬੰਦੇ ਦੀ ਕਿਸਮਤ ਹੀ ਬਦਲ ਗਈ। ਦੇਖੋ, ਇੱਕ ਦਿਨ ਦੇ ਵਿੱਚ ਬੰਦਾ ਕਿਤੇ ਸਫਾਈ ਕਰਦਾ ਸੀਗਾ, ਕਿੱਥੇ ਉਹ ਰਾਜਾ ਬਣ ਕੇ ਬਹਿ ਗਿਆ। ਤਾਂ ਉਸ ਤੋਂ ਅਗਲੀ ਸਟੋਰੀ ਮੈਂ ਤੁਹਾਡੇ ਨਾਲ ਇੱਕ ਹੋਰ ਸ਼ੇਅਰ ਕਰਨ ਲੱਗਿਆ।
ਇਹ ਗੱਲ ਕੁਛ ਇਦਾਂ ਦੀ ਆ ਕਿ ਜਦੋਂ ਕਿਤੇ ਆਪਾਂ ਹਾਈਵੇ ਤੇ ਜਾਂਦੇ ਆ ਤਾਂ ਹਾਈਵੇ ਦੇ ਕਿਨਾਰਿਆਂ ਤੇ ਆਪਾਂ ਨੂੰ ਫਟੇ ਪੁਰਾਣੇ ਟਾਇਰ ਵੇਖਣ ਨੂੰ ਮਿਲਦੇ ਆ, ਅਕਸਰ ਹੀ ਮਿਲਦੇ ਆ। ਤਾਂ ਉਹ ਇਹ ਵੀ ਕੁਛ ਇਦਾਂ ਦੀ ਸਟੋਰੀ ਆ। ਇਹ ਜਦੋਂ ਹਾਈਵੇ ਦੇ ਉੱਪਰ ਫਟਾ ਪੁਰਾਣਾ ਟਾਇਰ, ਫਟਿਆ ਟਾਇਰ ਪਿਆ ਸੀਗਾ, ਥੋੜ੍ਹਾ ਜਿਹਾ ਫਟਿਆ ਸੀਗਾ, ਕੋਈ ਜ਼ਿਆਦਾ ਨਹੀਂ ਫਟਿਆ ਸੀਗਾ। ਤਾਂ ਉੱਥੇ ਸਫਾਈ ਕਰਮਚਾਰੀ ਆਉਂਦੇ ਆ, ਤਾਂ ਇਸ ਟਾਇਰ ਨੂੰ ਜਦੋਂ ਚੱਕਣ ਲੱਗਦੇ ਆ ਤਾਂ ਉਹ ਥੋੜ੍ਹਾ ਜਿਹਾ ਹੈਵੀ ਲੱਗਦਾ। ਤਾਂ ਜਦੋਂ ਉਹਨੂੰ ਪੂਰੀ ਚੰਗੀ ਤਰ੍ਹਾਂ ਚੈੱਕ ਕੀਤਾ ਜਾਂਦਾ ਤੇ ਜਿਹਦੇ ਵਿੱਚ ਕਿ ਲਗਭਗ 1 ਲੱਖ ਡਾਲਰ ਕੀ ਭਰੇ ਹੋਏ ਸੀਗੇ। ਤਾਂ ਉਹ ਵੀ ਇਦਾਂ ਹੀ ਉਹਨਾਂ ਨੇ ਵੀ ਕੀਤਾ। ਉਹ ਜਿਹੜੇ ਸਫਾਈ ਕਰਮਚਾਰੀ ਸੀਗੇ, ਉਹਨਾਂ ਨੇ ਕਿਹਾ ਕਿਸੇ ਬਿਪਤਾ ਦੇ ਵਿੱਚ ਨਾ ਪੈ ਜਾਈਏ ਅਸੀਂ, ਤਾਂ ਉਹਨਾਂ ਨੇ ਆਪਦੇ ਵੱਡੇ ਅਫਸਰਾਂ ਨੂੰ ਜਿਹੜੇ ਕਿ ਦੇ ਤੇ। ਤਾਂ ਉਹ ਬਾਅਦ ਦੇ ਵਿੱਚ ਇਹਦੀ ਜਦੋਂ ਪੂਰੀ ਪੁੱਛ-ਦੱਸ ਕੀਤੀ ਗਈ, ਪੂਰਾ ਜਿਹੜੇ ਇਨਕੁਆਇਰੀ ਕੀਤੀ ਗਈ, ਤਾਂ ਇਹ ਗੱਲ ਪਤਾ ਲੱਗੀ ਵੀ ਜਿਹੜਾ ਇਹ ਰੂਟ ਸੀਗਾ, ਇਸ ਰੂਟ ਦੇ ਥਾਣੀ ਬਹੁਤ ਸਾਰੇ ਸਮਗਲਰ ਜਿਹੜਾ ਆਪਦਾ ਕਿ ਭਾਰੀ ਕੈਸ਼ ਲੈ ਕੇ ਲੰਘਦੇ ਹੁੰਦੇ ਸੀਗੇ। ਤਾਂ ਹੋ ਸਕਦਾ ਇਹ ਟਾਇਰ ਉਹਨਾਂ ਤੋਂ ਡਿੱਗ ਪਿਆ ਹੋਵੇ ਜਾਂ ਹੋ ਸਕਦਾ ਕਿਤੇ ਅੱਗੇ ਕੋਈ ਚੈਕਿੰਗ ਚੱਲ ਰਹੀ ਹੋਵੇ, ਉਸ ਚੈਕਿੰਗ ਦੇ ਡਰ ਤੋਂ ਇਹਨਾਂ ਨੇ ਜਿਹੜਾ ਕਿ ਟਾਇਰ ਇੱਥੇ ਸੁੱਟਤਾ। ਤਾਂ ਇਹ ਜਿਹੜਾ 2 ਮਹੀਨੇ ਇਹਨਾਂ ਦਾ ਵੀ ਇਹੀ ਪੀਰੀਅਡ ਸੀਗਾ, ਇਹ 2 ਮਹੀਨੇ ਵੇਟ ਕੀਤੀ ਗਈ, ਜਦੋਂ ਕੋਈ ਨਹੀਂ ਲੈਣ ਆਇਆ ਤਾਂ 2 ਮਹੀਨਿਆਂ ਤੋਂ ਬਾਅਦ ਇਹੀ ਜਿਹੜਾ 1 ਲੱਖ ਡਾਲਰ ਸੀਗਾ ਇਹਨਾਂ ਨੂੰ ਸਫਾਈ ਕਰਨ ਵਾਲੇ ਨੂੰ ਦੇ ਦਿੱਤਾ ਗਿਆ। ਸੋ ਕਿਸਮਤ ਬਦਲਦੀ ਦਾ ਦੋਸਤੋ ਕਦੇ ਵੀ ਪਤਾ ਨਹੀਂ ਲੱਗਦਾ ਹੈਗਾ ਗਾ, ਕਿਸੇ ਟਾਈਮ ਵੀ ਬਦਲ ਸਕਦੀ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੋ, ਪੇਜ ਨੂੰ ਫੋਲੋ ਕਰਿਆ ਜੋ। ਬਹੁਤ ਬਹੁਤ ਧੰਨਵਾਦ ਸਾਰਿਆਂ ਦੇ।